ਇੰਨੀ ਦੂਰੋਂ ਅਪ ਡਾਊਨ ਕਰਨਾ, ਇੰਨੀ ਦੂਰੋਂ ਆਉਣਾ ਜਾਣਾ, ਔਰ ਰਸਤੇ ਦੇ ਵਿੱਚ ਹੱਥ, ਸਰ ਮੇਰਾ ਹੱਥ ਕਮਜ਼ੋਰ ਹੈ, ਮੇਰੇ ਕੋਲ ਸਕੂਟਰੀ ਨਹੀਂ ਚੱਲਦੀ। ਕਈ ਵਾਰੀ ਦਿਲ ਕਰਦਾ ਕਿ ਮੈਂ ਸੱਚੀ ਸੁਸਾਈਡ ਕਰ ਲਾਂ, ਨਾ ਰਵਾਂਗੀ ਤਾਂ ਨਾ ਨਾ ਮੈਨੂੰ ਸੰਘਰਸ਼ ਕਰਨਾ ਪਏਗਾ।
ਬੇਸ਼ੱਕ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਜਿਹੜੇ ਰਾਖਵੇਂ ਕੋਟਿਆਂ ਦੀਆਂ ਜਿਹੜੀਆਂ ਕਈ ਤਰ੍ਹਾਂ ਦੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਖਾਸ ਕਰ ਜਿਹੜੇ ਹੈਂਡੀਕੈਪਟ ਬੱਚੇ ਨੇ, ਅਪਾਹਜ ਬੱਚੇ ਨੇ, ਤੇ ਜੇਕਰ ਪੜ੍ਹੇ ਲਿਖੇ ਬੱਚਿਆਂ ਦੀ ਗੱਲ ਕਰੀਏ, ਡਿਗਰੀ ਹੋਲਡਰ ਜਾਂ ਮਾਸਟਰ ਡਿਗਰੀ ਹੋਲਡਰ, ਉਹ ਵੀ ਸਰਕਾਰ ਨੂੰ ਜਿਹੜੇ ਨੇ ਕਈ ਥਾਵਾਂ ਤੇ ਜਿਹੜੇ ਨੇ ਚੁਣੌਤੀ ਦਿੰਦੇ ਨਜ਼ਰ ਆਉਂਦੇ ਨੇ, ਜਿਸ ਦੀ ਤਾਜ਼ਾ ਮਿਸਾਲ ਗੁਰਦਾਸਪੁਰ ਸ਼ਹਿਰ ਦੇ ਵਿੱਚ ਅਸੀਂ ਖੜ੍ਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਮੀਨੂ ਕੁਮਾਰੀ ਮੀਨੂ ਕੁਮਾਰੀ ਸਾਡੇ ਨਾਲ ਨੇ, ਉਹਨਾਂ ਦੇ ਅ, ਘਰ ਪਹੁੰਚੇ ਹਾਂ ਅਸੀਂ ਨਿਰਲੇਪ ਟੀਵੀ ਦੀ ਟੀਮ ਸਮੇਤ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਅ, ਸਰਕਾਰ ਦੇ ਵਾਅਦੇ ਦਾਅਵਿਆਂ ਨੂੰ ਜਿਹੜੀ ਮੀਨੂ ਕੁਮਾਰੀ ਜਿਹੜੀ ਚੁਣੌਤੀ ਦਿੰਦੀ ਜਿਹੜੀ ਆ ਨਜ਼ਰ ਆ ਰਹੀ ਹੈ। ਸੋ ਅ, ਸਤਿ ਸ਼੍ਰੀ ਅਕਾਲ ਜੀ, ਨਿਰਲੇਪ ਟੀਵੀ ਤੇ ਅ, ਤੁਹਾਡਾ ਹਾਰਦਿਕ ਸਵਾਗਤ ਹੈ। ਆ ਕੀ ਸਮੱਸਿਆ ਹੈਗੀ ਹੈ ਤੁਹਾਡੀ? ਕਿਉਂਕਿ ਤੁਹਾਡੇ ਪਰਿਵਾਰਕ ਮੈਂਬਰ ਤੋਂ ਜੋ ਜਾਣ ਜਾਣਕਾਰੀ ਮਿਲੀ ਹੈ ਤੁਹਾਡੇ ਬ੍ਰਦਰ ਤੋਂ ਕਿ ਤੁਸੀਂ ਅ, ਕਾਫੀ ਪੜ੍ਹ ਲਿਖ ਕੇ ਜ- ਜਿਵੇਂ M C A, B C A ਤੇ ਸੀ ਟੀ ਟੀ ਤੋਂ ਬਾਅਦ ਵੀ ਜਿਹੜੀ ਆ ਅ, ਆਪਣਾ ਕੰਟੈਕਟ ਬੇਸ ਤੇ ਜਿਹੜਾ ਕਪੂਰਥਲਾ ਇੱਥੋਂ ਸੌ ਕਿਲੋਮੀਟਰ ਦੀ ਦੂਰੀ ਤੇ ਅਪ ਡਾਊਨ ਕਰ ਰਹੇ ਹੋ, ਤੇ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਪਚੱਤਰ ਪਰਸੈਂਟ ਪਚੱਤਰ ਪਰਸੈਂਟ ਤੁਸੀਂ ਹੈਂਡੀਕੈਪ ਤੋਂ, ਜਿਵੇਂ ਅਪਾਹਜ ਹੋ ਸਰੀਰ ਤੋਂ। ਤੇ ਕੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਜਿਵੇਂ ਪਰਿਵਾਰ ਵੱਲੋਂ ਦੱਸੀਆਂ ਜਾ ਰਹੀਆਂ ਨੇ ਕਿ ਮਾਨਸਿਕ ਤੌਰ ਤੇ ਵੀ ਇੰਨੀ ਦਿਨੀ ਤੁਸੀਂ ਪਰੇਸ਼ਾਨ ਹੋ?
ਸਰ, ਮੈਂ ਦੋ ਹਜ਼ਾਰ ਪੰਦਰਾਂ ਤੋਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਵਿੱਚ ਜੁਆਇਨ ਕੀਤਾ ਸੀ ਦੋ ਹਜ਼ਾਰ ਪੰਦਰਾਂ 'ਚ।
ਜੀ। ਕੁਆਲੀਫਿਕੇਸ਼ਨ ਪਹਿਲਾਂ ਜਿਹੜੀ ਹੈ ਉਹ ਅ, ਜਰਾ ਸਰੋਤਿਆਂ ਨੂੰ ਦੱਸ ਦਿਓ।
ਕੁਆਲੀਫਿਕੇਸ਼ਨ ਸਰ, ਮੈਂ M B C A, M C A plus C T T ਕੀਤੀ ਹੋਈ ਹੈ।
ਜੀ ਜੀ
ਤਾਂ ਮੈਂ ਇਸੇ ਆਧਾਰ ਤੇ ਦੋ ਹਜ਼ਾਰ ਪੰਦਰਾਂ 'ਚ ਜੁਆਇਨ ਕੀਤਾ ਸੀ।
ਠੀਕ ਹੈ।
ਪਹਿਲਾਂ ਅ, ਸਾਡਾ ਕੈਂਪਸ ਦੋਦਵਾ ਸੀ ਦੀਨਾਨਗਰ ਦੇ ਵਿੱਚ।
ਹਾਂ, ਦੋਦਵਾ ਸੀ।
ਬਾਅਦ 'ਚ ਕਰੋਨਾ ਤੋਂ ਬਾਅਦ ਉਹਨਾਂ ਨੇ ਸਾਡੀ ਟਰਾਂਸਫਰ ਮੇਨ ਕੈਂਪ ਯੂਨੀਵਰਸਿਟੀ ਦੇ ਵਿੱਚ ਕਰ ਦਿੱਤੀ। ਤੇ ਮੈਂ ਹੁਣ ਉੱਥੋਂ ਅਪ ਡਾਊਨ ਕਰ ਰਹੀ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਕ- ਅ, ਕਪੂਰਥਲੇ ਤੋਂ?
ਮੈਂ ਹਾਂਜੀ, ਕਪੂਰਥਲੇ ਤੋਂ ਮੈਂ ਹਫ਼ਤੇ ਬਾਅਦ ਅਪ ਡਾਊਨ ਕਰਦੀ ਹਾਂ।
ਨਹੀਂ, ਕਪੂਰਥਲੇ ਪੀਟੀਯੂ ਤੇ ਜਿੱਥੇ ਤੁਸੀਂ ਅ, ਜਾ ਰਹੇ ਹੋ ਆਪਣਾ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ, ਉੱਥੇ ਕੰਟਰੈਕਟ ਬੇਸ ਤੇ ਕਰ ਰਹੇ ਹੋ ਤੁਸੀਂ?
ਤਾਂ ਪੰਜਾਬ ਟੈਕ ਹਾਂਜੀ ਸਰ, ਕੰਟਰੈਕਟ ਬੇਸ 'ਤੇ ਕਰ ਰਹੀ ਹਾਂ।
ਤੇ ਕੀ ਪੇ ਕੰਟਰੈਕਟ ਬੇਸ ਤੇ ਪੀ ਪੇ ਕੀ ਦੇ ਰਹੇ ਤੁਹਾਨੂੰ?
ਕੰਪਨੀ ਦੇ ਤੋਂ ਪੇ ਸਰ ਹਜੇ ਫਿਲਹਾਲ ਮੇਰੀ ਗਿਆਰਾਂ ਹਜ਼ਾਰ ਹੈ, ਜੋ ਮੈਨੂੰ ਮਿਲਦਾ ਗਿਆਰਾਂ ਹਜ਼ਾਰ ਮਿਲਦਾ ਮੈਨੂੰ।
ਠੀਕ ਹੈ ਜੀ। ਜੀ ਜੀ ਜੀ।
ਤਾਂ ਦੋ ਹਜ਼ਾਰ ਪੰਦਰਾਂ ਤੋਂ ਮੈਂ ਕੰਮ ਕਰ ਰਹੀ ਹਾਂ ਅਤੇ ਪਹਿਲਾਂ ਜਦੋਂ ਮੈਂ ਸਟਾਰਟਿੰਗ ਸੀ, ਉਦੋਂ ਮੇਰੀ ਸੱਤ ਹਜ਼ਾਰ ਸੀ।
ਜੀ ਜੀ। ਹਾਂਜੀ।
ਹੁਣ ਉਹਨਾਂ ਨੇ ਬਾਰਾਂ ਗਿਆਰਾਂ ਸਾਲ ਹੋ ਗਏ ਮੈਨੂੰ, ਤਾਂ ਸਰ ਮੇਰੀ ਹੁਣ ਗਿਆਰਾਂ ਹਜ਼ਾਰ ਸੈਲਰੀ ਹੋਈ ਹੈ।
ਸੋ ਇਹ ਇੱਥੋਂ ਤੱਕ ਜਿਹੜੇ ਇਸ ਮੁਕਾਮ ਤੱਕ, ਐਜੂਕੇਸ਼ਨ ਤੱਕ, ਹਾਇਰ ਐਜੂਕੇਸ਼ਨ ਤੱਕ ਤੁਸੀਂ ਪੁੱਜੇ ਹੋ, ਇਹਦੇ ਪਿੱਛੇ ਤੋਂ ਘਰ ਦੇ ਹਾਲਾਤ ਅਸੀਂ ਦੇਖ ਰਹੇ ਹਾਂ ਤੁਹਾਡੇ ਕਿ ਕੋਈ ਜ਼ਿਆਦਾ ਅ, ਅ, ਸਾਰਥਕ ਨਹੀਂ ਨਜ਼ਰ ਆ ਰਹੇ ਸਾਨੂੰ।
ਹਾਂਜੀ। ਹਾਂਜੀ। ਹਾਂਜੀ ਸਰ।
ਤੇ ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਵਾ ਇਹ- ਇਹ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਮਾਪਿਆਂ ਨੇ?
ਮੇਰੇ ਪਾਪਾ ਇੱਕ ਮਾੜੀ ਜਿਹੀ ਪ੍ਰੈਸ ਦੀ ਦੁਕਾਨ ਹੀ ਹੈ ਉਹਨਾਂ ਦੀ। ਉਹਨਾਂ ਨੇ ਬਹੁਤ ਮੁਸ਼ਕਲ ਮਿਹਨਤ ਕਰਕੇ ਮੈਨੂੰ ਬਹੁਤ, ਕਿ ਮੈਂ ਹੈਂਡੀਕੈਪ ਹਾਂ, ਮੈਨੂੰ ਸਾਰੀ ਸਟੱਡੀ ਕਰਵਾਈ ਉਹਨਾਂ ਨੇ।
ਜੀ ਜੀ। ਜੀ।
ਬੀ ਸੀ ਏ ਕੀਤੀ, ਐਮ ਸੀ ਏ ਕੀਤੀ, ਬਾਅਦ 'ਚੋਂ ਸੀ ਟੀ ਟੀ ਕਰਵਾਈ ਉਹਨਾਂ ਨੇ ਮੈਨੂੰ।
ਜੀ ਜੀ। ਜੀ।
ਕਿ ਕਹਿੰਦੇ ਕਿ ਬਾਅਦ 'ਚੋਂ ਕਿ ਹੈਂਡੀਕੈਪ ਨੂੰ ਜੋਬ ਮਿਲ ਜਾਂਦੀ ਹੈ, ਬਟ ਉੱਦਾਂ ਦਾ ਕੁਛ ਨਹੀਂ ਹੋਇਆ।
ਜੀ ਜੀ।
ਮੈਂ ਪੜ੍ਹੀ ਬਹੁਤ ਹਾਂ, ਬਟ ਮੈਨੂੰ ਨੌਕਰੀ ਸਰਕਾਰੀ ਸਰਕਾਰੀ ਨਹੀਂ ਮਿਲੀ, ਕੋਈ ਸਰਕਾਰੀ ਫਾਇਦਾ ਨਹੀਂ ਹੋਇਆ ਮੈਨੂੰ।
ਜੀ ਜੀ।
ਤਾਂ ਮੇਰੇ ਪਾਪਾ ਇੱਕ ਬਸ ਜ਼ਿਆਦਾ ਕੁਛ ਖਾਸ ਨਹੀਂ ਹੈਗਾ ਉਹਨਾਂ ਦੀ, ਇੱਕ ਪ੍ਰੈਸ ਦੀ ਮਾਮੂਲੀ ਦੁਕਾਨ ਹੈ। ਇੱਕ ਮੇਰਾ ਬ੍ਰਦਰ ਹੈ, ਉਹ ਕੱਪੜੇ ਦੀ ਦੁਕਾਨ 'ਤੇ ਕੰਮ ਕਰਦਾ।
ਕਿਸੇ ਦੀ ਦੁਕਾਨ ਤੇ ਕੰਮ ਕਰਦਾ?
ਕਿਸੇ ਦੀ ਦੁਕਾਨ 'ਤੇ ਕੰਮ ਕਰਦੇ ਨੇ ਉਹ, ਆਪਣਾ ਨਹੀਂ ਉਹਨਾਂ ਦਾ ਕੰਮ, ਕਿਸੇ ਦੀ ਦੁਕਾਨ 'ਤੇ ਉਹ ਕੰਮ ਕਰਦੇ ਆ।
ਜੀ ਜੀ।
ਮੰਮੀ ਆ ਮੇਰੀ ਚਾਰ ਪੰਜ ਸਾਲ ਤੋਂ ਕਿਡਨੀ ਦੀ ਪ੍ਰੋਬਲਮ ਕਰਕੇ ਬਿਮਾਰ ਰਹਿੰਦੇ ਨੇ, ਉਹ ਬੈੱਡ 'ਤੇ ਨੇ, ਤਾਂ ਅੱਖਾਂ ਦੀ ਰੋਸ਼ਨੀ ਵੀ ਉਹਨਾਂ ਦੀ ਚੱਲ ਗਈ ਹੈ, ਤੇ ਘਰ ਦੇ ਹਾਲਾਤ ਕੁਛ ਜ਼ਿਆਦਾ ਬਿਲਕੁਲ ਵੀ ਨਹੀਂ ਠੀਕ ਹੈਗੇ।
ਠੀਕ ਹੈ, ਤਾਂ ਤੁਸੀਂ ਇਹਦੇ ਚੱਲਦੇ ਆ ਜਿਵੇਂ ਜੌਬ ਕੰਟਰੈਕਟ ਬੇਸ ਤੇ, ਜਿਵੇਂ ਦੱਸਿਆ ਕਿ ਦੋਦਵਾਂ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਬੜੇ ਔਖੇ ਹਾਲਾਤਾਂ ਦੇ ਵਿੱਚ, ਜਿਵੇਂ ਅ, ਜੇਕਰ ਆਈਡੀਏ ਦੀ ਗੱਲ ਕਰੀਏ ਤੇ ਸੌ ਇੱਕ ਸੌ ਦਸ ਕਿਲੋਮੀਟਰ ਤੇ ਗੁਰਦਾਸਪੁਰ ਤੋਂ ਕਪੂਰਥਲਾ ਪੈਂਦਾ, ਤੇ ਅਪ ਡਾਊਨ ਜਿਹੜਾ ਉਹ ਕਿਵੇਂ ਕ- ਬੱਸ ਦੇ ਥਰੂ ਜਾਂ ਕਿਵੇਂ ਕਰ ਰਹੇ ਹੋ ਤੁਸੀਂ?
ਬਿਲਕੁਲ, ਹਾਂਜੀ। ਹਾਂਜੀ ਸਰ। ਨਹੀਂ ਸਰ, ਨਹੀਂ, ਬੱਸ ਦੇ ਥਰੂ ਮੇਰੇ ਕੋ ਮੈਂ ਨਾ ਚੜ੍ਹ ਉਤਰ ਨਹੀਂ ਸਕਦੀ ਬੱਸ ਦੇ ਥਰੂ, ਕਿਉਂਕਿ ਯੂਨੀਵਰਸਿਟੀ ਤੋਂ ਲੈ ਕੇ ਗੁਰਦਾਸਪੁਰ ਤੱਕ ਤਿੰਨ ਬੱਸਾਂ ਬਦਲਣੀਆਂ ਪੈਂਦੀਆਂ।
ਹਾਂਜੀ। ਹੂੰ।
ਤਾਂ ਮੈਂ ਤਾਂ ਇੱਕ ਬੱਸ ਦੇ ਉੱਤੇ ਵੀ ਨਹੀਂ ਆਪ ਨਾ ਚੜ੍ਹ ਸਕਦੀ ਹਾਂ ਤਾਂ ਨਾ ਮੈਂ ਉਤਰ ਸਕਦੀ ਹਾਂ।
ਠੀਕ ਹੈ ਜੀ। ਜੀ।
ਅਤੇ ਹੁਣ ਮੈਂ ਆਪਣੀ ਸਕੂਟੀ ਦੇ ਟਾਇ ਟਾਇਰ ਲਗਵਾਏ ਹੋਏ ਆ, ਵੀਲਕਰ ਲਗਵਾਏ ਹੋਏ ਆ ਅਤੇ ਮੈਂ ਹਾਂਜੀ।
ਠੀਕ ਹੈ। ਜੀ ਜੀ। ਜਿਵੇਂ ਡਬਲ ਟਾਇਰ ਪਿਛਲੇ ਲਗਵਾਏ ਹੋਏ ਆ।
ਹਾਂਜੀ, ਡਬਲ ਟਾਇਰ ਲਗਵਾਏ ਆ। ਮੈਂ ਉਸੇ ਸਕੂਟਰੀ ਆਪ ਹੀ ਆਉਂਦੀ ਹਾਂ ਅਤੇ ਆਪ ਹੀ ਜਾਂਦੀ ਹਾਂ, ਅਤੇ ਬਹੁਤ ਮੁਸ਼ਕਿਲ ਹੁੰਦਾ ਸਰ।
ਹਾਂਜੀ। ਨਹੀਂ, ਇਹ ਜਿਹੜਾ ਸਕੂਟਰ ਹੈਗਾ ਇਹ ਵੀ ਪ੍ਰੋਵਾਈਡ ਤੁਹਾਨੂੰ ਪੇਰੈਂਟਸ ਨੇ ਕਰਵਾ ਕੇ ਦਿੱਤਾ ਜਾਂ ਸਰਕਾਰ ਵੱਲੋਂ ਪ੍ਰੋਵਾਈਡ ਹੋਇਆ?
ਨਹੀਂ ਨਹੀਂ ਸਰ, ਮੈਂ ਮੇਰੇ ਪਾਪਾ ਨੇ ਮੈਨੂੰ ਲੈ ਕੇ ਦਿੱਤੀ ਹੈ।
ਜੀ ਜੀ।
ਤਾਂ ਪਹਿਲਾਂ ਮੈਸਟਰੋ ਸੀ, ਬਾਅਦ 'ਚੋਂ ਫਿਰ ਐਕਟੀਵਾ ਲੈ ਕੇ ਦਿੱਤੀ ਉਹਨਾਂ ਨੇ ਮੈਨੂੰ। ਇਹ ਮੇਰੇ ਪੇਰੈਂਟਸ ਨੇ ਹੀ ਮੈਨੂੰ ਲੈ ਕੇ ਦਿੱਤੀ ਹੈ, ਸਰਕਾਰ ਵੱਲੋਂ ਨਹੀਂ ਹੈਗਾ ਸਰ।
ਸੋ ਇਹਦੇ ਚੱਲਦਿਆਂ ਕਿ ਕੋਈ ਸਰਕਾਰ ਤੋਂ ਕਿਸੇ ਅ, ਜਿਵੇਂ ਅ, ਸਰਕਾਰ ਦੇ ਨਾਲ ਸੰਬੰਧਿਤ ਕਿਸੇ ਵਿਧਾਇਕ ਕੋ, ਮੰਤਰੀ ਕੋ ਜਾਂ ਮੁੱਖ ਮੰਤਰੀ ਤੱਕ ਕੋਈ ਪਹੁੰਚ ਕੀਤੀ ਤੁਸੀਂ?
ਬਿਲਕੁਲ ਸਰ, ਬਥੇਰੀ ਵਾਰੀ ਕਿਹਾ ਉਹਨਾਂ ਨੂੰ, ਈਵਨ ਕਿ ਚੰਡੀਗੜ੍ਹ ਤੱਕ ਵੀ ਆਪਾਂ ਜਾ ਆਏ ਹਾਂ।
ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਹਨੂੰ ਕਿਹਨੂੰ ਮਿਲੇ ਤੁਸੀਂ ਇਹਦੇ ਇਸ ਸੰਬੰਧ ਦੇ ਵਿੱਚ।
ਅਸੀਂ ਚੰਡੀਗੜ੍ਹ ਵੀ ਗਏ ਸੀ, ਭਗਵੰਤ ਸਰ ਨਾਲ ਮਿਲਣ ਗਏ ਸੀ, ਬਟ ਉੱਥੇ ਉਹਨਾਂ ਨੇ ਸਾਨੂੰ ਅੱਗੇ।
ਜਾਣੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਗਏ ਸੀ, ਤਾਂ ਉਹ ਮਿਲੇ ਤੁਹਾਨੂੰ ਉੱਥੇ?
ਹਾਂਜੀ, ਬਿਲਕੁਲ ਸਰ। ਉਹਨਾਂ ਨਹੀਂ, ਉਹਨੂੰ ਨਹੀਂ ਮਿਲਿਆ ਸਾਨੂੰ, ਮਿਲਾ ਮਿਲਣ ਹੀ ਨਹੀਂ ਦਿੱਤਾ। ਉਹਨਾਂ ਦੇ ਕੋਈ ਪੀ ਏ ਸੀ, ਉਹਨਾਂ ਨੇ ਗੱਲਬਾਤ ਕਰ ਲਈ, ਸਾਡੀਆਂ ਲੈਟਰਾਂ ਲੈ ਕੇ ਰੱਖ ਲਈ। ਅਸੀਂ ਲਿਸਟ ਲੈ ਕੇ ਗਏ ਸੀ ਪੂਰੇ ਆਪਣੇ ਸਟਾਫ ਦੀ ਕਿ ਕਿੰਨੇ ਕੱਚੇ ਇੰਪਲੋਏ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ, ਪਰ ਉਹਨਾਂ ਨੇ ਸਾਡੀ ਲਿਸਟ ਰੱਖ ਲਈ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਕੁਛ, ਪਰ ਉਸ ਉਸ ਗੱਲ ਨੂੰ ਵੀ ਅੱਜ ਦੋ ਸਾਲ ਹੋ ਗਿਆ, ਬਟ ਕੁਛ ਨਹੀਂ ਕਾਰਵਾਈ, ਕੋਈ ਕਾਰਵਾਈ ਨਹੀਂ ਹੋਈ ਸਰ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਹੈ ਕਿ ਮੈਂ ਕਾਫੀ ਸਾਲ ਹੋ ਗਏ ਆ ਮੈਨੂੰ ਕੱਚੇ ਇੱਦਾਂ ਹੀ ਦਸ ਗਿਆਰਾਂ ਹਜ਼ਾਰ ਦੇ ਵਿੱਚ ਕੰਮ ਕਰਦੇ ਹੋਏ, ਤਾਂ ਮੈਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕਰੀਬ ਕਿੰਨੇ ਸਾਲ ਹੋ ਗਏ?
ਸਰ, ਹੋ ਗਏ ਦਸ ਦਸ ਸਾਲ ਹੋ ਗਏ ਸਰ।
ਦਸ ਸਾਲ ਦੇ ਕਰੀਬ ਹੋ ਗਏ।
ਹਾਂਜੀ, ਦਸ ਸਾਲ ਦੇ ਕਰੀਬ ਹੋ ਗਏ ਜੀ। ਸਰ, ਮੈਨੂੰ ਯੋਗਤਾ ਦੇ ਅਨੁਸਾਰ ਮੇਰੀ ਮੇਰਾ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਸਰ, ਕਈ ਵਾਰੀ ਤਾਂ ਇੰਨਾ ਕੁ ਪਰੇਸ਼ਾਨ ਹੋ ਜਾਂਦੀ ਹਾਂ ਮੈਂ ਕਿ ਇੰਨੀ ਦੂਰੋਂ ਅਪ ਡਾਊਨ ਕਰਨਾ, ਇੰਨੀ ਦੂਰੋਂ ਆਉਣਾ ਜਾਣਾ, ਔਰ ਰਸਤੇ ਦੇ ਵਿੱਚ ਹੱਥ, ਸਰ ਮੇਰਾ ਹੱਥ ਕਮਜ਼ੋਰ ਹੈ, ਮੇਰੇ ਕੋਲ ਸਕੂਟਰੀ ਨਹੀਂ ਚੱਲਦੀ, ਮੈਂ ਫਿਰ ਵੀ ਆਉਂਦੀ ਜਾਂਦੀ ਹਾਂ। ਤੋ ਕਈ ਵਾਰੀ ਦਿਲ ਕਰਦਾ ਕਿ ਮੈਂ ਸੱਚੀ ਸੁਸਾਈਡ ਕਰ ਲਾਂ, ਨਾ ਰਵਾਂਗੀ ਤਾਂ ਨਾ ਨਾ ਮੈਨੂੰ ਸੰਘਰਸ਼ ਕਰਨਾ ਪਏਗਾ।
ਚਲੋ ਕੋਈ ਨਹੀਂ, ਇਸ ਤਰ੍ਹਾਂ ਦੇ ਜਿਹੜੇ ਮਾੜੇ ਵਿਚਾਰ ਹੈਗੇ ਆ ਨਾ, ਉਹ ਮਨ ਦੇ ਵਿੱਚ ਨਹੀਂ ਲਿਆਉਣੇ। ਤੁਸੀਂ ਹੌਸਲਾ ਕਰੋ। ਜਿੱਥੇ ਇੰਨਾ ਤੁਸੀਂ ਚੁਣੌਤੀ ਦੇ ਰਹੇ ਹੋ, ਇੰਨੇ ਪਝੱਤਰ ਪਰਸੈਂਟ ਅਪਾਹਜ ਹੋਣ ਦੇ ਬਾਵਜੂਦ ਵੀ ਜੋਬ ਕਰ ਰਹੇ ਹੋ, ਤੇ ਪਰਮਾਤਮਾ ਜ਼ਰੂਰ ਤੁਹਾਡੀ ਬਾਂਹ ਫੜੂਗਾ। ਇਸ ਤਰ੍ਹਾਂ ਦਾ ਮੇਰਾ ਪੁੱਤ ਕਦੀ ਵੀ ਵਿਚਾਰ ਦਿਮਾਗ 'ਚ ਨਹੀਂ ਲਿਆਉਣਾ, ਠੀਕ ਹੈ? ਹਾਂ। ਅ, ਸੋ ਇਹ ਮੀਨੂ ਕੁਮਾਰੀ ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅਪਾਹਜ ਹੈਗੀ ਹੈ ਪਝੱਤਰ ਪਰਸੈਂਟ, ਜਿੱਥੇ ਉਹਨੂੰ ਵੀ ਅ, ਚੁਣੌਤੀ ਦਿੰਦੀ ਨਜ਼ਰ ਆ ਰਹੀ ਹੈ, ਉੱਥੇ ਹੀ ਸਰਕਾਰ ਦੇ ਜਿਹੜੇ ਵਾਅਦੇ ਦਾਅਵੇ ਨੇ ਉਹਦਾ ਵੀ ਮੂੰਹ ਚੜਾਉਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਸੋ ਉਹ ਜ਼ਿੰਦਗੀ ਦਾ ਹਰ ਸੰਘਰਸ਼ ਜਿਹੜਾ ਅ, ਉਹਨਾਂ ਨੇ ਹਾਲਾਤ ਵੀ ਆਪਣੇ ਜਿਹੜੇ ਨੇ ਬਿਆਨ ਕੀਤੇ ਨੇ ਕਿ ਘਰ ਦੇ ਹਾਲਾਤ ਵੀ ਜੋ ਇੰਨੇ ਸਾਰਥਕ ਨਹੀਂ ਹੈਗੇ, ਇੰਨੇ ਵਧੀਆ ਨਹੀਂ ਹੈਗੇ। ਸੋ ਉਹ ਬੜੇ ਔਖੇ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰ ਦਾ ਦਰਗੁਜ਼ਰ ਕਰ ਰਹੇ ਨੇ। ਤੇ ਉਹਨਾਂ ਨੇ ਆਪਣੀ ਮਾਤਾ ਵੱਲੋਂ ਦੱਸਿਆ ਕਿ ਉਹ ਵੀ ਬੈੱਡ ਰੈਸਟ ਤੇ ਨੇ, ਕਿਡਨੀਆਂ ਦੇ ਮਰੀਜ਼ ਨੇ ਤੇ ਲੰਬੇ ਸਮੇਂ ਤੋਂ ਉਹਨਾਂ ਦਾ ਵੀ ਇੱਕ ਪਾਸੇ ਇਲਾਜ ਚੱਲ ਰਿਹਾ। ਸੋ ਉਹਨਾਂ ਦਾ ਬ੍ਰਦਰ ਵੀ ਕਿਸੇ ਦੁਕਾਨ ਦੇ ਉੱਪਰ, ਕਿਸੇ ਦੂਸਰੀ ਦੁਕਾਨ ਤੇ, ਕੱਪੜੇ ਦੀ ਦੁਕਾਨ ਤੇ ਜੋ ਅ, ਜੋ ਅ, ਕੰਮ ਕਰ ਰਿਹਾ। ਸੋ ਘਰ ਦਾ ਜਿਹੜਾ ਗੁਜ਼ਾਰਾ ਬੜੇ ਔਖੇ ਹਾਲਾਤਾਂ ਦੇ ਵਿੱਚ ਹੋ ਰਿਹਾ। ਸੋ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਹਾਇਰ ਐਜੂਕੇਸ਼ਨ, ਜਿਵੇਂ ਉਹਨਾਂ ਨੇ ਵੱਖੋ ਵੱਖ ਆਪਣੀਆਂ ਜਿਹੜੀਆਂ ਡਿਗਰੀਆਂ ਨੇ B C A, M C A, C T T ਦਾ ਜ਼ਿਕਰ ਕੀਤਾ ਕਿ ਇੱਥੋਂ ਤੱਕ ਉਹਨਾਂ ਨੇ ਜਿਹੜਾ ਇਸ ਮੁਕਾਮ ਤੇ ਜਿਹੜਾ ਉਹ ਐਜੂਕੇਸ਼ਨ ਤੇ ਪਹੁੰਚੇ ਨੇ, ਪਰ ਇਸ ਦੇ ਬਾਵਜੂਦ ਵੀ ਉਹ ਧੱਕੇ ਖਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਜਿਹੜੇ ਨੇ ਵਾਅਦੇ ਦਾਅਵੇ ਕਈ ਕੀਤੇ ਜਾਂਦੇ ਨੇ ਕਿ ਜਿਹੜੇ ਅ, ਤਰਸ ਦੇ ਵਿਹਾਪ ਦੇ ਉੱਤੇ, ਜੇਕਰ ਕਹਿ ਲਈਏ ਕਿ ਤਰਸ ਦੇ ਵਿਹਾਪ ਦੇ ਉੱਤੇ ਇਹ ਜਿਹੜੇ ਅਪਾਹਜ ਬੱਚੇ ਨੇ ਇਹਨਾਂ ਦਾ ਰਾਖਵਾਂ ਕੋਟਾ ਜਿਹੜਾ ਸਰਕਾਰਾਂ ਵੱਲੋਂ ਰੱਖਿਆ ਜਾਂਦਾ, ਪਰ ਇਹ ਜਿਹੜੇ ਬੱਚੇ ਨੇ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਇਹ ਖੱਜਲ ਖੁਆਰ ਵਿਚਾਰੀ ਬੱਚੀ ਧੀ ਸਾਡੀ ਭੈਣ ਜਿਹੜੀ ਹੁੰਦੀ ਆ ਰਹੀ ਹੈ। ਹੁਣ ਅਜਿਹੀਆਂ ਖਬਰਾਂ ਜਿਹੜੀਆਂ ਨਿਰਲੇਪ ਟੀਵੀ ਤੇ ਪ੍ਰਕਾਸ਼ਿਤ ਕਰਨ ਦਾ ਸਾਡਾ ਜਿਹੜਾ ਜਨਤਕ ਕਰਨ ਦਾ ਮਕਸਦ ਇਹ ਹੁੰਦਾ ਕਿ ਸਰਕਾਰ ਦੇ ਕੰਨਾਂ ਤੱਕ ਅਜਿਹੀਆਂ ਖਬ ਜਿਹੜੀਆਂ ਖਬਰਾਂ ਨੇ ਉਹ ਪਹੁੰਚਣ ਤੇ ਕੀ ਸਰਕਾਰ ਦੇ ਸਿਰ ਦੇ ਉੱਪਰ, ਸਰਕਾਰਾਂ ਦੇ ਸਿਰ ਦੇ ਉੱਪਰ ਕੋਈ ਜੂੰ ਸਿਰਕਦੀ ਹੈ ਜਾਂ ਨਹੀਂ ਸਰਕਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਮੰਗ ਕੀਤੀ ਜਾ ਰਹੀ ਹੈ ਮੀਨੀ ਕੁਮਾਰੀ ਵੱਲੋਂ ਬਾਰ-ਬਾਰ ਕਿ ਜੋ ਯੋਗਤਾ ਦੇ ਅਨੁਸਾਰ ਉਹਨੂੰ ਜਿਹੜੀ ਨੌਕਰੀ ਮਿਲ ਸਕੇ, ਤਾਂ ਕਿ ਜੋ ਯੋਗ ਤਨਖਾਹ ਦੇ ਨਾਲ ਆਪਣੇ ਘਰ ਦਾ ਜਿਹੜਾ ਪਰਿਵਾਰ ਦਾ, ਆਪਣੇ ਮਾਤਾ ਦਾ ਇਲਾਜ ਕਰਾ ਸਕੇ ਤੇ ਬਾਕੀ ਵੀ ਜਿਹੜੇ ਨਿਰਭਰ ਨੇ ਇਸ ਬੱਚੀ ਦੇ ਉੱਪਰ, ਭੈਣ ਦੇ ਉੱਪਰ, ਪਰਿਵਾਰ ਦਾ ਜਿਹੜਾ ਉਹ ਪਰਵਰਿਸ਼ ਕਰ ਸਕੇ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।